ਨਹੀਂ ਦੇਖੋ, ਭੱਲਾ ਜੀ ਸਦੀ ਦੇ ਕਲਾਕਾਰ ਸੀਗੇ, ਸਾਡਾ ਤਾਂ ਹਿੱਸਾ ਸੀ। ਸਾਨੂੰ ਤਾਂ ਐਂ ਲੱਗਦਾ ਵੀ ਜਿਵੇਂ ਸਾਡੀ ਅੱਧੀ ਦੁਨੀਆ ਮਰ ਗਈ, ਸਾਡਾ ਸਰੀਰ ਨੂੰ ਅਧਰੰਗ ਹੋ ਗਿਆ, ਕਿਉਂਕਿ ਮੈਨੂੰ ਤਾਂ ਉਂਗਲ ਫੜ ਕੇ ਉਹਨਾਂ ਨੇ ਤੁਰਨਾ ਸਿਖਾਇਆ। ਮੇਰੇ ਪਹਿਲੇ ਗੀਤ ਵੰਗਾਂ ਵੇਚਣ ਆਏ ਦੇ ਵਿੱਚ ਉਹਨਾਂ ਨੇ ਐਕਟ ਕੀਤਾ ਐਜ਼ ਏ ਮਾਡਲ ਤੇ ਮੈਨੂੰ ਇਸ ਇੰਡਸਟਰੀ 'ਚ ਲੈ ਕੇ ਆਏ, ਛਣਕਾਟਿਆਂ 'ਚ ਮੈਂ ਗਾਇਆ। ਫਿਲਮੀ ਸਕਰੀਨ ਦੇ ਪਰਦੇ ਤੇ ਰੜਕਦੀ ਰਹੂਗੀ। ਜਿਹੜਾ ਉਹ ਗੈਪ ਆ ਗਿਆ, ਖਾਲੀਪਣ, ਕੋਈ ਕਲਾਕਾਰ ਉਹਨੂੰ ਭਰ ਨਹੀਂ ਸਕੂਗਾ। ਸਾਰੇ ਰਲ ਮਿਲ ਕੇ ਕੋਸ਼ਿਸ਼ ਕਰ ਰਹੇ ਨੇ, ਪਰ ਕਹਿੰਦੇ ਨੇ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਅਸੀਂ 47 ਦਾ ਦੌਰ ਵੀ ਦੇਖਿਆ, ਇੱਥੇ ਪਲੇਗ ਦਾ ਦੌਰ ਵੀ ਆਇਆ, 84 ਦਾ ਦੌਰ ਵੀ ਵੇਖਿਆ, ਪਹਿਲਾਂ 88 'ਚ ਵੀ ਹੜ੍ਹ ਆਏ, 93 ਦੇ ਵਿੱਚ ਵੀ ਆਏ, ਪਰ ਪੰਜਾਬ ਮੁੜ ਕੇ ਡਿੱਗਦਾ ਵੀ ਹੈ, ਪੰਜਾਬ ਮੁੜ ਕੇ ਖੜ੍ਹਾ ਹੋਣਾ ਵੀ ਜਾਣਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਟੋਰਾਂਟੋ ਵਿਖੇ ਮੌਜੂਦ ਹਾਂ, ਪੰਜਾਬ ਡੇ ਮੇਲਾ ਹੋ ਰਿਹਾ ਔਰ ਮੇਰੇ ਨਾਲ ਬਾਈ Sukhwinder Sukhi. ਸੋ ਬਾਈ ਜੀ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
Thank you, ਧੰਨਵਾਦ ਬਹੁਤ ਬਹੁਤ।
ਕੀ ਕਹਿਣਾ ਚਾਹੋਗੇ ਬਾਈ ਜੀ, ਮੇਲੇ ਤੇ ਪਰਫਾਰਮ ਕਰਕੇ ਆਏ ਹੋ, ਕਿਵੇਂ ਦੇਖਦੇ ਹੋ?
ਹਾਂ ਦੇਖੋ, ਬਹੁਤ ਵਧੀਆ, ਬੜੇ ਸੋਹਣੇ ਲੋਕ ਨੇ, ਬੜੇ ਵਧੀਆ ਸਰੋਤੇ ਨੇ ਸੁਣਨ ਵਾਲੇ। ਬਿਲਕੁਲ ਪੰਜਾਬ ਦਾ ਮਾਹੌਲ ਬਣਿਆ ਹੋਇਆ। ਤਾਂ ਕਹਿੰਦੇ ਨੇ ਵੀ ਜਿੱਥੇ ਚਾਰ ਪੰਜਾਬੀ ਜੁੜ ਜਾਂਦੇ ਨੇ ਮੇਲਾ ਲੱਗ ਜਾਂਦਾ। ਇੱਥੇ ਤਾਂ ਹਜ਼ਾਰਾਂ ਦੀ ਗਿਣਤੀ 'ਚ ਪੰਜਾਬੀ ਜੁੜਿਆ ਹੋਇਆ। ਤੇ ਖੋਸਾ ਸਾਹਿਬ ਦਾ ਬਹੁਤ ਧੰਨਵਾਦ, ਮਹਿਫਿਲ ਮੀਡੀਆ ਦੀ ਪੂਰੀ ਟੀਮ ਦਾ, ਜਿਹੜੇ ਹਰ ਸਾਲ ਇੱਦਾਂ ਦਾ ਇਵੈਂਟ ਆਰਗੇਨਾਈਜ਼ ਕਰਦੇ ਨੇ, ਕਿਉਂਕਿ ਜਿਹੜੇ ਇਹ ਇਕੱਲਾ entertainment ਦਾ ਸਾਧਨ ਨਹੀਂ, ਜਿਹੜੇ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਪੰਜਾਬੀ ਮਾਂ ਬੋਲੀ ਨਾਲ ਜੋੜਨ ਲਈ, ਪੰਜਾਬੀ ਸੰਗੀਤ ਨਾਲ ਜੋੜਨ ਲਈ, ਸਾਡੀ ਵਿਰਾਸਤ ਨਾਲ ਜੋੜਨ ਲਈ ਬਹੁਤ ਵਧੀਆ ਉਪਰਾਲਾ ਹੈ। ਕਿਉਂਕਿ ਕਿਸੇ ਵੀ ਕੀਤੇ ਕੰਮ ਦਾ ਥੋੜ੍ਹੇ ਚਿਰ ਬਾਅਦ ਪਤਾ ਲੱਗਦਾ। ਆਉਣ ਵਾਲੇ ਸਮੇਂ 'ਚ ਅਸੀਂ ਇਹ ਸਾਨੂੰ ਫੀਲ ਹੋਊਗਾ ਕਿ ਸਾਡੇ ਆਉਣ ਵਾਲੇ ਬੱਚੇ ਵੀ ਇੱਦਾਂ ਦੇ ਉਪਰਾਲੇ ਕਰਨਗੇ।
ਪੂਰੀ ਨਾਂ ਇੰਡਸਟਰੀ ਨੂੰ ਘਾਟਾ ਪੈਣ ਵਾਲਾ ਜਿਹੜਾ ਤੁਸੀਂ ਉੱਥੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਹੈ, ਕੀ ਕਹੋਗੇ ਭੱਲਾ ਜੀ ਬਾਰੇ?
ਨਹੀਂ ਦੇਖੋ, ਭੱਲਾ ਜੀ ਸਦੀ ਦੇ ਕਲਾਕਾਰ ਸੀਗੇ, ਸਾਡਾ ਤਾਂ ਹਿੱਸਾ ਸੀ। ਸਾਨੂੰ ਤਾਂ ਐਂ ਲੱਗਦਾ ਵੀ ਜਿਵੇਂ ਸਾਡੀ ਅੱਧੀ ਦੁਨੀਆ ਮਰ ਗਈ, ਸਾਡਾ ਸਰੀਰ ਨੂੰ ਅਧਰੰਗ ਹੋ ਗਿਆ, ਕਿਉਂਕਿ ਮੈਨੂੰ ਤਾਂ ਉਂਗਲ ਫੜ ਕੇ ਉਹਨਾਂ ਨੇ ਤੁਰਨਾ ਸਿਖਾਇਆ। ਮੇਰੇ ਪਹਿਲੇ ਗੀਤ ਵੰਗਾਂ ਵੇਚਣ ਆਏ ਦੇ ਵਿੱਚ ਉਹਨਾਂ ਨੇ ਐਕਟ ਕੀਤਾ ਐਜ਼ ਏ ਮਾਡਲ ਤੇ ਮੈਨੂੰ ਇਸ ਇੰਡਸਟਰੀ 'ਚ ਲੈ ਕੇ ਆਏ, ਛਣਕਾਟਿਆਂ 'ਚ ਮੈਂ ਗਾਇਆ, ਤੇ ਉਹ ਘਾਟਾ ਪੂਰਾ ਨਹੀਂ ਹੋਣਾ। ਕੋਈ ਬੰਦਾ ਇੱਦਾਂ ਦਾ ਚਲੇ ਜਾਂਦਾ ਵੀ ਉਹਨਾਂ ਦੀ ਜਿਹੜੀ ਘਾਟ ਆ ਹਮੇਸ਼ਾ ਫਿਲਮੀ ਸਕਰੀਨ ਦੇ ਪਰਦੇ ਤੇ ਰੜਕਦੀ ਰਹੂਗੀ। ਜਿਹੜਾ ਉਹ ਗੈਪ ਆ ਗਿਆ, ਖਾਲੀਪਣ, ਕੋਈ ਕਲਾਕਾਰ ਉਹਨੂੰ ਭਰ ਨਹੀਂ ਸਕੂਗਾ।
ਤੇ ਜੇ ਆਪਾਂ ਗੱਲ ਕੀਤੀ ਜਾਵੇ ਪੰਜਾਬ ਦੀ, ਤੁਸੀਂ ਸਦਾ ਹੀ ਸਲਾਮਤੀ ਦੀ ਗੱਲ ਕੀਤੀ ਹੈ, ਜੇ ਪੰਜਾਬ ਆ ਤਾਂ ਪੰਜਾਬੀ ਆ ਤਾਂ ਪੰਜਾਬੀ ਆ ਤਾਂ ਅਸੀਂ ਸਾਰੇ ਉਹਦੇ ਨਾਲ ਆ ਜੀ। ਕੀ ਕਹੋਗੇ, ਐਡੀ ਤਰਾਸਦੀ ਦਾ ਟਾਈਮ ਆ ਜੀ, ਕਿਵੇਂ ਦੇਖਦੇ ਹੋ?
ਨਹੀਂ ਦੇਖੋ, ਪੰਜਾਬ ਲਈ ਬਹੁਤ ਔਖੀ ਘੜੀ ਆ ਇਹ, ਸਾਰੇ ਰਲ ਮਿਲ ਕੇ ਕੋਸ਼ਿਸ਼ ਕਰ ਰਹੇ ਨੇ, ਪਰ ਕਹਿੰਦੇ ਨੇ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਅਸੀਂ 47 ਦਾ ਦੌਰ ਵੀ ਦੇਖਿਆ, ਇੱਥੇ ਪਲੇਗ ਦਾ ਦੌਰ ਵੀ ਆਇਆ, 84 ਦਾ ਦੌਰ ਵੀ ਵੇਖਿਆ, ਪਹਿਲਾਂ 88 'ਚ ਵੀ ਹੜ੍ਹ ਆਏ, 93 ਦੇ ਵਿੱਚ ਵੀ ਆਏ, ਪਰ ਪੰਜਾਬ ਮੁੜ ਕੇ ਡਿੱਗਦਾ ਵੀ ਹੈ, ਪੰਜਾਬ ਮੁੜ ਕੇ ਖੜ੍ਹਾ ਹੋਣਾ ਵੀ ਜਾਣਦਾ। ਤੇ ਅੱਜ ਜਿੰਨੀਆਂ ਸੰਸਥਾਵਾਂ, ਸਾਡੇ ਕਲਾਕਾਰ ਭਰਾ ਸਾਰੇ ਲੱਗੇ ਹੋਏ ਨੇ, ਤੇ ਸਮੇਂ ਦੇ ਨਾਲ ਅਸੀਂ ਪੰਜਾਬੀ ਆਪੇ ਖੜ੍ਹੇ ਹੋ ਜਾਣਾ, ਸਾਨੂੰ ਕਿਸੇ ਦੀ ਮਦਦ ਦੀ ਲੋੜ ਨਹੀਂ, ਅਸੀਂ ਤਾਂ ਦੂਜਿਆਂ ਦੀ ਮਦਦ ਕਰਦੇ ਹਾਂ, ਦੂਜਿਆਂ ਨੂੰ ਖੜ੍ਹੇ ਕਰਦੇ ਹਾਂ। ਤੇ ਇਹ ਮਹੀਨੇ ਦੋ ਮਹੀਨੇ ਦੇ ਵਿੱਚ ਪੰਜਾਬ ਨੇ ਫੇਰ ਖੜਾ ਹੋ ਜਾਣਾ, ਇੱਦਾਂ ਹੀ ਭੰਗੜੇ ਪੈਣਗੇ, ਮੇਲੇ ਲੱਗਣਗੇ।
ਧੰਨਵਾਦ ਬਾਈ ਜੀ, ਬਹੁਤ ਬਹੁਤ ਸੋ ਇਹ ਸਨ Sukhwinder Sukhi, ਜਿਨ੍ਹਾਂ ਨੇ ਜਿੱਥੇ ਜਸਵਿੰਦਰ ਭੱਲਾ ਨੂੰ ਯਾਦ ਕਰਦੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ, ਉੱਥੇ ਪੰਜਾਬ ਦੀ ਜਿਹੜੀ ਇਹ ਤਰਾਸਦੀ ਆਈ ਹੋਈ ਆ ਹੜ੍ਹ ਦੇ ਕਾਰਨ, ਉਹਨਾਂ ਨੇ ਉਹ ਵੀ ਕਿਹਾ ਵੀ ਇਹ ਪੰਜਾਬ ਆ ਔਰ ਪੰਜਾਬੀ ਨੇ ਕਈ ਸੰਤਾਪ ਪੰਜਾਬ ਨੇ ਹੰਢਾਏ ਆ, ਪੰਜਾਬੀਅਤ ਜਿਹੜੀ ਆ ਪੰਜਾਬ ਦੇ ਨਾਲ ਆ ਔਰ ਅਸੀਂ ਪੰਜਾਬੀ ਆ, ਚਾਹੇ ਉਹ ਅਸੀਂ ਬਾਹਰ ਵਸੇ ਹਾਂ ਚਾਹੇ ਉੱਥੇ ਵਸੇ ਹਾਂ, ਅਸੀਂ ਪੰਜਾਬ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ।
thank you, ਬਹੁਤ ਧੰਨਵਾਦ।
ਔਰ ਪੰਜਾਬ ਨੂੰ ਕਹਿੰਦੇ ਹੁੰਦੇ ਜੰਮਿਆਂ ਨੂੰ ਨਿੱਤ ਮਹਿਮਾ, ਉਹ ਕਹਿੰਦੇ ਵੀ ਪੰਜਾਬ ਜ਼ਿੰਦਾਬਾਦ ਸੀ, ਜ਼ਿੰਦਾਬਾਦ ਹੈ ਔਰ ਜ਼ਿੰਦਾਬਾਦ ਰਹੇਗਾ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਪ੍ਰਿਤਪਾਲ ਦੇ ਨਾਲ Bhupinder Grewal, Daily Post Punjabi, Toronto, Canada.